ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ ਦੇ ਪਿੰਡ ਤਲਵੰਡੀ ਮਾਧੋ ਵਿਖੇ ਪਹੁੰਚੇ ਹਾਂ ਜੀ। ਕਿਸੇ ਸਮੇਂ ਇੱਥੇ ਛੱਪੜ ਸੀ ਜੋ ਪਿੰਡ ਵਾਸਤੇ ਸ਼ਰਾਬ ਬਣਿਆ ਹੋਇਆ ਸੀ ਜੀ। ਹੁਣ ਇੱਥੇ ਇਹ ਦੇਖੋ ਸਾਹਮਣੇ ਪਾਰਕ ਬਣੀ ਹੋਈ ਹੈ ਜੀ। ਪਾਰਕ ਦੇ ਨਾਲ ਇਹ ਦੇਖੋ ਹਲਟ ਖੂਹ ਬਣਾਇਆ ਗਿਆ ਜੀ, ਜੋ ਸਾਡੀ ਵਿਰਾਸਤ ਆ, ਜੋ ਪੁਰਾਣੇ ਸਮਿਆਂ 'ਚ ਅਸੀਂ ਇਸ 'ਤੇ ਨਿਰਭਰ ਸੀ, ਜੋ ਇਸ ਦਾ ਪਾਣੀ ਪੀ ਕੇ ਅਤੇ ਖੇਤੀ ਨੂੰ ਲਾ ਕੇ ਜੋ ਸਾਡੇ ਜੀਵਨ ਵਿੱਚ ਇਸ ਦੀ ਬਹੁਤ ਵੱਡੀ ਭੂਮਿਕਾ ਸੀ। ਇਹ ਪਾਰਕ ਆ ਜੀ, ਨਾਲੇ ਬੈਠਣ ਵਾਸਤੇ ਜੋ ਸਪੈਸ਼ਲ ਤਰ੍ਹਾਂ ਦੀ ਛੰਨ ਬਣਾਈ ਆ ਜੀ। ਇਹ ਨਾਲ ਜੀ ਦੇਖੋ ਓਪਨ ਜਿਮ ਬਣਾਇਆ ਜੀ ਕਸਰਤ ਕਰਨ ਵਾਸਤੇ। ਅਤੇ ਇਸ ਦੇ ਅੱਗੇ ਜੋ ਸੀਚੇਵਾਲ ਮਾਡਲ ਟੂ ਬਣਾਇਆ ਗਿਆ ਜੀ। ਇੱਕ ਸੀਚੇਵਾਲ ਮਾਡਲ ਵਨ ਆ ਜੋ ਲਗਭਗ ਉੱਨੀ ਸੌ ਉਨਾਨਵੇਂ ਨੱਬੇ ਚ ਪਿੰਡ ਸੀਚੇਵਾਲ ਵਿਖੇ ਬਣਿਆ ਸੀ। ਅਤੇ ਇਹ ਜੋ ਪਾਰਕ ਛੱਪੜ ਇਹ ਲਗਭਗ ਉੱਨੀ ਸੌ ਵੀਹ ਇੱਕੀ ਦੇ ਲਗਭਗ ਜੋ ਕਾਰਜ ਨੇਪਰੇ ਚੜ੍ਹੇ ਆ ਜੀ। ਇਸ ਨੂੰ ਸੀਚੇਵਾਲ ਮਾਡਲ ਟੂ ਦਾ ਨਾਂ ਦਿੱਤਾ ਜੀ। ਕਿਸ ਤਰ੍ਹਾਂ ਜੋ ਸਾਡੀ ਘਰੇਲੂ ਵੇਸਟੇਜ ਆ, ਜੋ ਸਾਡਾ ਮਲ ਮੂਤਰ ਆ, ਉਹ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗਦਾ ਜੀ। ਇਹ ਤਿੰਨ ਖੂਹ ਬਣੇ ਆ ਜੀ, ਇਹਨਾਂ ਵਿੱਚ ਜੋ ਪਾਣੀ ਟਰੀਟ ਹੋ ਕੇ ਉਸ ਤੋਂ ਬਾਅਦ ਜੋ ਖੇਤੀ ਨੂੰ ਲੱਗਦਾ ਜੀ। ਸਭ ਤੋਂ ਪਹਿਲੇ ਵਿੱਚ ਜੋ ਭਾਰੀ ਵਸਤੂ ਮਿੱਟੀ ਰੂੜੀ ਜਮ੍ਹਾਂ ਹੋ ਜਾਂਦੀ ਆ, ਦੂਸਰੇ ਵਿੱਚ ਜੋ ਤਰਨ ਵਾਲੀਆਂ ਚੀਜ਼ਾਂ ਜੀ, ਤੀਸਰੇ ਵਿੱਚ ਜੋ ਪਾਣੀ ਨਿੱਤਰ ਕੇ ਇਹ ਪੌਂਡ ਵਿੱਚ ਆ ਜਾਂਦੇ ਜੀ। ਪੌਂਡ ਵਿੱਚ ਜੋ ਧੁੱਪ ਦੀਆਂ ਕਿਰਨਾਂ ਪੈਂਦੀਆਂ, ਜਿਸ ਨੂੰ ਔਰਬਿਕ ਕਿਰਿਆ ਕਹਿੰਦੇ ਆ। ਛੱਪੜ ਦਾ ਜੋ ਪਾਣੀ ਟਰੀਟ ਹੋ ਕੇ B O D, C O D, T D S down ਹੋ ਕੇ ਅਤੇ ਅਸੀਂ ਪਾਣੀ ਨੂੰ ਖੇਤੀ ਨੂੰ ਲਾ ਸਕਦੇ ਹਾਂ। ਇਹ ਦੇਖੋ ਮੋਟਰ ਲੱਗੀ ਹੈ ਜੀ, ਜੋ ਪਾਣੀ ਸਾਰਾ ਖੇਤੀ ਨੂੰ ਲੱਗਦਾ ਇਸ ਟਾਈਮ ਝੋਨੇ ਨੂੰ ਜੀ, ਇਹ ਝੋਨੇ ਦੀ ਫਸਲ ਹੈ ਜੀ। ਸਾਨੂੰ ਇਸ ਤਰ੍ਹਾਂ ਦੇ ਪਿੰਡ ਬਣਾਉਣ ਦੀ ਲੋੜ ਆ।